ਦੇਰੀ ਨਾਲ ਜੁੜੇ ਰਹਿਣ ਲਈ ਤੋਂ ਇਹ ਠਿੱਕੇ ਤੇ ਲੱਗੇ ਸੀਗੇ ਜੀ ਤੇ ਮਨ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ ਵੈਸੇ ਦਾ ਵਧੀਆ ਰੋਟੀ ਪਾਣੀ ਖਾਂਦਾ ਜੀ ਮੈਨਾਂ ਉਹਦਾ ਕੰਮ ਤੇ ਆ ਗਿਆ ਜੀ ਬਾਅਦ ਚ ਮੈਨੂੰ ਠੇਕੇਦਾਰ ਨੇ ਫੋਨ ਆਇਆ ਵੀ ਬਾਪਾ ਦੁਕਾਨ ਤੇ ਨਹੀਂ ਆਏ ਮੈਸੇਜ ਆ ਬੁਖਾਰ ਵਗੈਰਾ ਉਹ ਕਹਿੰਦੇ ਠੰਡ ਹੈਗੀ ਹੈ ਜੀ ਕੋਈ ਨਾ ਇਹ ਨਾ ਆ ਰਹੀ ਜੀ ਮੈਂ ਲੱਗ ਕੇ ਰਹਿਣਾ ਅੱਛਾ ਅੱਛਾ ਮੈਂ ਬੜਾ ਗੇੜ ਖੋਲ੍ਹ ਕੇ ਨਹੀਂ ਆਏ ਆ ਇਕੱਠਿਆ ਕੋਈ ਜਰੀ ਸਾਡਾ ਇਕੱਠਿਆ ਹੋਈ ਆ ਸੋ ਉਹਦਾ ਟਾਈਮ ਪਾ ਕੇ ਲੱਗਾ ਹੋਈ ਜਾਂਦਾਗਾ ਉਸ ਨਹੀਂ ਬਈਆਂ ਸਪੀਅ ਮਿਲਗੇ ਰਾਤ ਨੂੰ ਆਏ ਹੈਗੇ ਆ ਮੈਂ ਗੇੜ ਖੋਲ ਆ ਕੇ ਅੰਦਰ ਬੈਠੇ ਆ ਤੇ ਰੋਟੀ ਪਾਣੀ ਸਾਰਾ ਕੁਝ ਖਾਂਦਾ ਹੈਗਾ ਜੀ ਨਮਸਕਾਰ ਜੀ ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਤੇ ਤੁਸੀਂ ਦੇਖ ਰਹੇ ਹੋ ਪੰਜਾਬ ਡੈਰੀ ਅੱਜ ਜੋੜੀਆਂ ਨਹਿਰਾਂ ਤੇ ਜਿਹੜਾ ਪੰਚਾਕੀ ਮਲ ਸਿੰਘ ਵਾਲਾ ਪੁਲ ਆ ਉੱਥੇ ਇੱਕ ਵੱਡੀ ਘਟਨਾ ਹੋਈ ਜਦੋਂ ਡੋਗਰ ਬਸਤੀ ਨਿਵਾਸੀ ਬਾਲਕਿਸ਼ਨ ਆਪਣਾ ਸਕੂਟਰ ਠੱਲ ਕੇ ਚੱਪਲਾਂ ਲਾ ਕੇ ਨਹਿਰ ਦੇ ਵਿੱਚ ਛਾਲ ਮਾਰ ਗਿਆ ਮੌਕੇ ਤੇ ਪਰਿਵਾਰ ਨੂੰ ਦੱਸਿਆ ਗਿਆ ਪੁਲਿਸ ਨੂੰ ਸੂਚਨਾ ਦਿੱਤੀ ਗਈ ਪਰਿਵਾਰ ਵਾਲੇ ਉੱਥੇ ਪਹੁੰਚੇ ਤੇ ਪੁਲਿਸ ਵੀ ਪਹੁੰਚੀ ਜਿਹੜਾ ਵਿਅਕਤੀ ਇਸ ਨਹਿਰ ਦੇ ਵਿੱਚ ਛਾਲ ਮਾਰ ਗਿਆ ਬਾਲਕਿਸ਼ਨ ਉਸ ਦੇ ਪਰਿਵਾਰ ਵਾਲਿਆਂ ਨੇ ਦੱਸਿਆ ਕਿ ਉਹ ਸਵੇਰ ਵਧੀਆ ਘਰੋਂ ਆਇਆ ਸੀ ਕਿ ਇਸ ਤਰ੍ਹਾਂ ਦੀ ਕਦੇ ਕੋਈ ਉਸ ਨੇ ਢਿੱਲੀ ਗੱਲ ਨਹੀਂ ਸੀ ਕੀਤੀ ਪਰ ਪਤਾ ਨਹੀਂ ਕਿਉਂ ਇਹ ਘਟਨਾ ਵਾਪਰ ਗਈ ਹੁਣ ਤਾਂ ਇਹ ਨਾਂ ਨਾ ਜੀ ਮੈਂ ਲੱਗ ਰਹਿਣਾ ਅੱਛਾ ਸਾਬ ਜੀ ਗੇਟ ਖੋਲ੍ਹ ਕੇ ਆਏ ਆ ਇਕੱਠਿਆਂ ਕੋਈ ਜਰੀ ਸਾਡਾ ਇਕੱਠਿਆ ਹੋਈ ਆ ਸੋ ਉਹਦਾ ਟਾਈਮ ਪਾ ਕੇ ਬੰਦਾ ਹੋਈ ਜਾਂਦਾ ਹੈ ਮਿਲਣਾ ਹਣੀ ਕਪੂਰ ਆ ਜੀ ਕੁਛ ਨਹੀਂ ਬਈ ਆ ਵਧੀਆ ਮਤਲਬ ਰਾਤ ਨੂੰ ਆਏ ਹੈਗੇ ਆ ਮੈਂ ਗੇਟ ਖੋਲ੍ਹ ਆ ਕੇ ਅੰਦਰ ਬੈਠੇ ਆ ਕੇ ਰੋਟੀ ਪਾਣੀ ਸਭਾ ਕੋਲ ਖਾਂਦਾ ਹੈਗਾ ਜੀ ਵਧੀਆ ਮੈਂ ਮੈਂ ਸੇਰੇ ਅਮਾ ਦੇ ਸਾਥ ਵਿੱਚ ਦੁਕਾਨ ਤੇ ਆਏ ਨੇ ਜੀ ਆਪਣਾ ਮੈਂ ਨੀ ਮਿੰਟ ਕੋਲ ਹੱਥ ਲੱਗਾ ਜੀ ਇਹੀ ਕਰਦੇ ਸੀ ਏ ਠੇਕੇ ਤੇ ਲੱਗੇ ਸੀਗੇ ਜੀ ਪਿੰਮਨ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ ਵੇਹਗਾ ਵਧੀਆ ਰੋਟੀ ਪਾਣੀ ਖਾਂਦੇ ਸੀ ਮੇਰੇ ਨਾਲ ਉਹਦੇ ਕੰਮ ਤੇ ਆ ਗਿਆ ਜੀ ਬਾਅਦ ਚ ਮੈਨੂੰ ਠੇਕੇ ਵਾਲੇ ਨੇ ਫੋਨ ਆਇਆ ਵੀ ਬਾਪਾ ਦੁਕਾਨ ਤੇ ਨਹੀਂ ਆਏ ਮੈਂ ਸਾਂਜੇ ਬੁਖਾਰ ਵਗੈਰਾ ਉਹ ਕਹਿੰਦੇ ਠੰਡ ਹੈਗੀ ਹੈ ਜੀ ਤੇ ਮੈਂ ਕਹਾਂ ਬੁਖਾਰ ਵਗੈਰਾ ਹੋਊਗਾ ਤੇ ਮੈਂ ਫੋਨ ਮਾਰਨ ਤੇ ਬਾਅਦ ਚ ਕਿੰਨੇ ਵੀ ਇੱਥੇ ਸਕੂਟਰ ਖੜਾ ਹੈਗਾ ਜੀ ਤੇ ਮੈਂ ਭੱਜ ਕੇ ਤੇ ਆ ਗਿਆ ਜੀ ਉਹ ਠੇਕੇ ਆਏ ਦਾ ਫੋਨ ਆਇਆ ਸੀਗਾ ਜੀ ਉਹ ਕਹਿੰਦੇ ਵੀ ਤੁਹਾਡਾ ਪਾਪਾ ਨੇ ਦੁਕਾਨ ਕਿਉਂ ਨਹੀਂ ਖੁੱਲੀਗੀ ਤੇ ਮੈਂ ਕਹਾ ਵੀ ਪਤਾ ਨਹੀਂ ਬੁਖਾਰ ਵਗਾਰਾ ਨਾ ਹੋਵੇ ਤੇ ਬਾਅਦ ਚ ਕਹਿੰਦੇ ਵੀ ਤੁਹਾਡਾ ਫੋਨ ਵੀ ਇੱਥੇ ਜੱਕੀ ਮੰਗ ਸਿੰਘ ਰੋਡ ਤੇ ਫੋਨ ਪਿਆ ਸਕੂਟਰ ਖੜਾ ਜੀ ਤੇ ਮੈਂ ਕਹਾ ਮ ਆ ਗਿਆ ਜੀ ਮੈਂ ਕਹਾ ਆ ਕੇ ਦੇਖਿਆ ਫਿਰ ਇੱਥੇ ਸਕੂਟਰ ਖੜਾ ਜੀ ਪਾਪਾ ਦੀ ਚਪਲਾ ਪਈਆਂ ਜੀ ਕੋਈ ਕੋਈ ਦਿੱਕਤਾਂ ਨਹੀਂ ਗੱਲ ਨਹੀਂ ਬੋਲੀ ਕੋਈ ਐ ਹੋ ਨਹੀਂ ਕਰੇ ਮੇਨ ਵਧੀਆ ਸੀਗਾ ਸਾਰਾ ਕੁਝ ਮਤਲਬ ਕਿ ਨਾ ਝਗੜਾ ਨਾ ਲੈਣਾ ਨਾ ਦੇਣਾ ਕੁਝ ਮਤਲਬ ਕਿ ਹੈ ਨਹੀਂ ਸੀਗਾ ਤੇ ਬਾਕੀ ਦਿਲ ਤੋਂ ਕੁਝ ਹੋਵੇ ਤਾਂ ਕੁਝ ਕਹਿ ਨਹੀਂ ਸਕਦੇ ਜੀ ਬਾਕੀ ਤਾਂ ਹੁਣ ਮਾਲਕ ਜਾਣਦਾ ਜੀ ਏ ਠੇਕੇ ਤੇ ਲੱਗੇ ਸੀਗੇ ਜੀ ਪਿੰਮਨ ਕੋਈ ਦਿੱਕਤਾਂ ਨਹੀਂ ਕਰਨੀ ਹੈਗੀ ਵੇਹੇਗਾ ਨਾ ਵਧੀਆ ਰੋਟੀ ਪਾਣੀ ਖਾਂਦਾ ਜੀ ਮੈਨਾਂ ਉਹਦਾ ਕੰਮ ਤੇ ਆ ਗਿਆ ਜੀ ਬਾਅਦ ਚ ਮੈਨੂੰ ਠੇਕੇ ਨਾਲ ਇਹਨਾਂ ਨੂੰ ਫੋਨ ਆ ਵੀ ਆਪਾਂ ਦੁਕਾਨ ਤੇ ਨਹੀਂ ਆਏ ਮੈਨੂੰ ਜੇ ਬੁਖਾਰ ਵਗੈਰਾ ਉਹ ਕੋਈ ਠੰਡ ਹੈਗੀ ਹੈ ਜੀ